ਸਤਿ ਸ੍ਰੀ ਅਕਾਲ ਜੀ, ਮੈਂ Khushwinder Brar ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਵੈਲਨੈਸ ਵਿਦ ਖੁਸ਼ਵਿੰਦਰ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਮੇਰਾ ਟੌਪਿਕ ਹੈ ਭਾਰ ਵਧਣ ਦੇ ਕਾਰਨ ਅਤੇ ਭਾਰ ਕਿਵੇਂ ਘਟਾਇਆ ਜਾ ਸਕਦਾ ਹੈ। ਸਭ ਤੋਂ ਪਹਿਲਾਂ ਆਪਾਂ ਭਾਰ ਵਧਣ ਦੇ ਕਾਰਨਾਂ ਬਾਰੇ ਗੱਲ ਕਰਾਂਗੇ। ਸੋ ਕਈ ਵਾਰੀ ਕੋਈ ਮੈਡੀਕਲ ਕੰਡੀਸ਼ਨ ਹੁੰਦੀ ਹੈ ਜਿਹਦੇ ਕਰਕੇ ਭਾਰ ਵੱਧਦਾ, ਜਾਂ ਕੋਈ ਮੈਡੀਕੇਸ਼ਨ ਤੁਸੀਂ ਇੱਦਾਂ ਦੀ ਲੈ ਰਹੇ ਹੁੰਦੇ ਹੋ ਜਿਹਦਾ ਸਾਈਡ ਇਫੈਕਟ ਭਾਰ ਵਧਣਾ ਹੋ ਸਕਦਾ ਹੈ। ਸੋ ਜੇ ਇੱਦਾਂ ਦੀ ਕੰਡੀਸ਼ਨ ਹੈ ਤੁਹਾਡੀ, ਕੋਈ ਇੱਦਾਂ ਦਾ ਰੀਜ਼ਨ ਹੈ, ਤਾਂ ਤੁਸੀਂ ਜ਼ਰੂਰੀ ਡਾਕਟਰ ਨਾਲ ਕੰਟੈਕਟ ਕਰੋ। ਇਸ ਤੋਂ ਅੱਗੇ ਜੇ ਤੁਹਾਡਾ ਭਾਰ ਓਵਰ ਈਟਿੰਗ ਨਾਲ ਵਧਿਆ ਜਾਂ ਅਨਹੈਲਥੀ ਈਟਿੰਗ ਹੈਬਿਟਸ ਨਾਲ ਵਧਿਆ, ਜਾਂ ਤੁਸੀਂ ਓਵਰ 40 ਹੋ, ਜਾਂ ਕਈ ਭੈਣਾਂ ਜਿਹੜੀਆਂ perimenopause ਅਤੇ menopause ਵਿੱਚੋਂ ਲੰਘ ਰਹੀਆਂ ਨੇ, ਉਹਨਾਂ ਦਾ ਵੀ ਭਾਰ ਵਧਣ ਲੱਗਦਾ ਹੈ। ਸੋ ਜੇ ਇਹਨਾਂ ਵਿੱਚੋਂ ਕੋਈ ਵੀ ਰੀਜ਼ਨ ਹੈ ਤਾਂ ਤੁਹਾਨੂੰ ਆਪਣੇ ਲਾਈਫ ਸਟਾਈਲ 'ਤੇ ਕੰਮ ਕਰਨਾ ਪਏਗਾ, ਇੱਕ ਹੈਲਥੀ ਲਾਈਫ ਸਟਾਈਲ ਅਪਣਾਉਣਾ ਪਏਗਾ। ਲਾਈਫ ਸਟਾਈਲ 'ਤੇ ਕੰਮ ਕਰਨਾ, ਮੈਂ ਪਹਿਲਾਂ ਹੀ ਤੁਹਾਨੂੰ ਦੱਸਦਾ, ਸਪ੍ਰਿੰਟ ਨਹੀਂ ਹੈ, ਛੋਟੀ ਦੌੜ ਨਹੀਂ ਹੈ ਕਿ ਤੁਸੀਂ ਛੇਤੀ ਛੇਤੀ ਭੱਜ ਕੇ ਮੁਕਾ ਲਓਗੇ। ਲਾਈਫ ਸਟਾਈਲ 'ਤੇ ਕੰਮ ਕਰਨਾ, ਲਾਈਫ ਸਟਾਈਲ ਨੂੰ ਚੇਂਜ ਕਰਨਾ ਮੈਰਾਥਨ ਹੈ ਜੋ ਤੁਹਾਨੂੰ ਲੌਂਗ ਟਰਮ ਕੰਮ ਕਰਨੀ ਪਏਗੀ। ਲੌਂਗ ਟਰਮ ਗੋਲ ਸ਼ਾਰਟਕਟਸ ਨਾਲ ਅਚੀਵ ਨਹੀਂ ਹੁੰਦੇ। ਸੋ ਆਪਣੇ ਆਪ ਨਾਲ ਦ੍ਰਿੜ ਨਿਸ਼ਚਾ ਕਰੋ ਅਤੇ ਤਕੜੇ ਹੋ ਕੇ ਲਾਈਫ ਸਟਾਈਲ ਨੂੰ ਚੇਂਜ ਕਰਨ ਲਈ ਸਾਰੀ ਉਮਰ ਕੰਮ ਕਰਨ ਲਈ ਤਿਆਰ ਰਹੋ। ਜੇ ਇੱਦਾਂ ਤੁਸੀਂ ਕਰੋਗੇ ਤਾਂ ਤੁਹਾਡਾ ਭਾਰ ਕਦੇ ਵਧੇਗਾ ਹੀ ਨਹੀਂ। ਅਤੇ ਜੇ ਤੁਸੀਂ ਸ਼ਾਰਟਕਟਸ ਅਪਣਾਓਗੇ ਤਾਂ ਕਈ ਵਾਰੀ ਸ਼ਾਰਟਕਟਸ ਅਪਣਾਉਣ ਨਾਲ weight ਛੇਤੀ ਲੂਜ਼ ਜ਼ਰੂਰ ਹੋ ਜਾਂਦਾ, ਪਰ ਸਾਡੀ ਜਿਹੜੀ ਬਾਡੀ ਹੈ ਇਹਦੀ ਆਪਣੀ ਮੈਮਰੀ ਹੁੰਦੀ ਹੈ, ਇਹਨੂੰ ਯਾਦ ਹੁੰਦਾ ਕਿ ਪਹਿਲਾਂ ਕਿੰਨਾ weight ਸੀ। ਸੋ ਇਹ ਜਦੋਂ ਅਸੀਂ ਇੱਕਦਮ weight lose ਕਰਦੇ ਹਾਂ ਤਾਂ ਬਾਡੀ ਨੂੰ ਲੱਗਦਾ ਕਿ ਸਮਥਿੰਗ ਬਾਡੀ ਵਿੱਚ ਰੋਂਗ ਹੋ ਗਿਆ, ਕੁਛ ਗਲਤ ਹੋ ਗਿਆ। ਬਾਡੀ ਕੋਸ਼ਿਸ਼ ਕਰਦੀ ਆ ਆਪਣੇ ਪਹਿਲੇ ਭਾਰ 'ਤੇ ਵਾਪਸ ਜਾਣ ਦੀ, ਅਤੇ ਤੁਹਾਨੂੰ ਇਸ ਤਰ੍ਹਾਂ ਦੇ ਤੁਹਾਡੇ ਫੇਵਰੇਟ ਫੂਡਸ ਦੀ ਕ੍ਰੇਵਿੰਗ ਵੀ ਹੋ ਸਕਦੀ ਹੈ ਫਿਰ, ਜਾਂ ਤੁਸੀਂ ਵਾਪਸ ਦੁਬਾਰਾ ਖਾਣਾ ਜ਼ਿਆਦਾ ਖਾ ਕੇ ਪਹਿਲੇ ਭਾਰ 'ਤੇ ਵਾਪਸ ਜਾ ਸਕਦੇ ਹੋ ਜੇ ਤੁਸੀਂ ਸ਼ਾਰਟਕਟਸ ਟਰਾਈ ਕਰਦੇ ਹੋ। ਸੋ ਟਰਾਈ ਕਰੋ ਲੌਂਗ ਟਰਮ ਗੋਲ ਰੱਖਣ ਦੀ ਤਾਂ ਕਿ ਤੁਸੀਂ ਇਸ ਨੂੰ ਉਮਰ ਭਰ ਲਈ ਅਚੀਵ ਕਰ ਸਕੋ। ਸੋ ਜੇ ਤੁਸੀਂ ਅਨਹੈਲਥੀ ਫੂਡ ਖਾਂਦੇ ਹੋ ਤਾਂ ਹੈਲਥੀ ਫੂਡ ਖਾਣਾ ਸ਼ੁਰੂ ਕਰੋ। ਸਭ ਤੋਂ ਪਹਿਲਾਂ ਤੁਸੀਂ ਓਵਰ ਈਟਿੰਗ ਕਰਨੀ ਬੰਦ ਕਰੋ। ਜੇ ਤੁਸੀਂ ਟੂ ਮੱਚ ਖਾਈ ਜਾਂਦੇ ਹੋ ਜਾਂ ਜਿਹੜਾ ਤੁਹਾਡਾ ਮੀਲ ਟਾਈਮ ਹੈ ਉਹਦੇ ਵਿੱਚ ਵੀ ਜ਼ਿਆਦਾ ਖਾ ਲੈਂਦੇ ਹੋ, ਉੱਤੋਂ ਦੀ ਡਿਜ਼ਰਟ ਖਾ ਲਈ, ਕੁਛ ਹੋਰ ਖਾ ਲਿਆ ਜਾਂ ਸਨੈਕ ਟਾਈਮ ਵਿੱਚ ਵੀ ਐਕਸਟਰਾ ਖਾਈ ਜਾਂਦੇ ਹੋ, ਤਾਂ ਇਹ ਹੈਗੀ ਓਵਰ ਈਟਿੰਗ। ਤੁਹਾਨੂੰ ਪਹਿਲੀ ਗੱਲ ਓਵਰ ਈਟਿੰਗ ਬੰਦ ਕਰਨੀ ਪੈਣੀ ਆ, ਲਿਮਿਟ ਵਿੱਚ, ਮੋਡਰੇਸ਼ਨ ਵਿੱਚ ਖਾਣਾ ਪੈਣਾ। ਸੋ ਓਵਰ ਈਟਿੰਗ ਘਟਾਉਣ ਲਈ ਤੁਸੀਂ ਜਾਪਾਨੀ ਲੋਕਾਂ ਦੀ ਜਿਹੜੀ ਟੈਕਨੀਕ ਹੈ ਉਹ ਅਪਣਾ ਸਕਦੇ ਹੋ। 80% ਤੱਕ ਪੇਟ ਭਰ ਜਾਂਦਾ ਜਦੋਂ, ਉਦੋਂ ਖਾਣਾ ਬੰਦ ਕਰ ਦਿਓ। ਜਦੋਂ ਇਹ 80% ਤੱਕ ਪੇਟ ਭਰ ਜਾਂਦਾ ਜਾਪਾਨੀ ਲੋਕ ਉਦੋਂ ਆਪਣਾ ਖਾਣਾ ਬੰਦ ਕਰ ਦਿੰਦੇ ਨੇ। ਇਹ ਟੈਕਨੀਕ ਅਪਣਾਉਣ ਲਈ ਤੁਸੀਂ ਛੋਟੀਆਂ ਪਲੇਟਾਂ ਵਿੱਚ ਖਾਣਾ ਪਾਉਣਾ ਸ਼ੁਰੂ ਕਰੋ। ਛੋਟੀਆਂ ਕੌਲੀਆਂ, ਛੋਟੇ ਬੋਲ, ਥੋੜ੍ਹਾ ਥੋੜ੍ਹਾ ਪਾਓ ਪੋਰਸ਼ਨਸ ਵਿੱਚ ਅਤੇ ਤੁਹਾਨੂੰ ਜੋ ਲੱਗੇਗਾ ਕਿ ਇਹ ਮੇਰੇ ਲਈ ਇਨਫ ਹੈ ਤਾਂ ਤੁਸੀਂ ਉਸ 'ਤੇ ਸੈੱਟ ਹੋ ਜਾਓਗੇ। ਹੌਲੀ ਹੌਲੀ ਜਿੰਨਾ ਤੁਸੀਂ ਹੁਣ ਪਾਉਂਦੇ ਹੋ ਖਾਣਾ ਆਪਣੇ ਲਈ, ਉਸ ਤੋਂ ਘੱਟ ਪਾਉਣਾ ਸ਼ੁਰੂ ਕਰ ਦਿਓ। ਇਹ 80% ਰੂਲ ਤੁਹਾਡੇ 'ਤੇ weight ਘੱਟ ਕਰਨ ਵਿੱਚ ਜ਼ਰੂਰ ਹੈਲਪ ਕਰੇਗਾ। ਉਸ ਤੋਂ ਅੱਗੇ ਤੁਸੀਂ ਅਨਹੈਲਥੀ ਈਟਿੰਗ ਬੰਦ ਕਰ ਦਿਓ, ਸ਼ੂਗਰੀ ਸਟੱਫ ਬੰਦ ਕਰ ਦਿਓ, ਮਠਿਆਈਆਂ, ਫਰਾਈਡ ਫੂਡ, ਇਹ ਸਾਰਾ ਕੁਛ, ਫਿਜ਼ੀ ਡਰਿੰਕਸ ਬੰਦ ਕਰ ਦਿਓ। ਚਾਹ ਵਿੱਚ ਵੀ ਤੁਸੀਂ ਸ਼ੂਗਰ ਪਾਉਣੀ ਬੰਦ ਕਰ ਦਿਓਗੇ ਤਾਂ ਇਹ ਤੁਹਾਡੇ weight loss ਲਈ ਅਤੇ ਹੋਰ ਬਿਮਾਰੀਆਂ ਲਈ ਬਹੁਤ ਹੈਲਪਫੁਲ ਹੋਏਗੀ, ਹੋਰ ਬਿਮਾਰੀਆਂ ਤੋਂ ਤੁਹਾਨੂੰ ਬਚਾਉਣ ਲਈ। ਸੋ ਅੱਗੇ ਤੁਸੀਂ ਫਰਾਈਡ ਫੂਡ ਵਗੈਰਾ, ਸ਼ੂਗਰੀ ਸਟੱਫ, ਮਠਿਆਈਆਂ ਵਗੈਰਾ ਚਾਹ ਦੇ ਨਾਲ ਨਹੀਂ ਲਓਗੇ ਤਾਂ ਤੁਸੀਂ ਬੜੀ ਜਲਦੀ ਆਪਣਾ weight ਦਾ ਜਿਹੜਾ weight lose ਕਰਨ ਦਾ ਗੋਲ ਹੈ ਉਹ ਅਚੀਵ ਕਰ ਸਕਦੇ ਹੋ। ਉਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਹੈਲਥੀ ਈਟਿੰਗ। ਟਰਾਈ ਕਰੋ ਸੁਬਾਹ ਜਲਦੀ ਉੱਠੋ। ਜਲਦੀ ਉੱਠਣ ਲਈ ਤੁਹਾਨੂੰ ਜਲਦੀ ਸੌਣਾ ਪਏਗਾ। ਜਲਦੀ ਉੱਠ ਕੇ ਆਪਣੇ ਲਈ ਘੰਟਾ ਇੱਕ ਐਕਸਟਰਾ ਰੱਖੋ ਜਿਹਦੇ ਵਿੱਚ ਤੁਸੀਂ ਐਕਸਰਸਾਈਜ਼ ਵਗੈਰਾ ਕਰ ਸਕੋ, ਆਪਣੇ ਮੀਲ ਦੀ ਪਲੈਨਿੰਗ ਕਰ ਸਕੋ ਅਤੇ ਤਿੰਨ ਹੈਲਥੀ ਮੀਲ ਦਿਨ ਦੇ, ਜਿਨ੍ਹਾਂ ਵਿੱਚ ਰਾਈਟ ਪੋਰਸ਼ਨ ਵਿੱਚ protein, carbohydrates, fats, vitamins, minerals ਅਤੇ ਫਾਈਬਰ ਹੋਣ, ਉਹ ਤੁਸੀਂ ਲੈਣੇ ਸ਼ੁਰੂ ਕਰੋ। ਅਤੇ ਪ੍ਰੋਟੀਨ ਦੇ ਵਿੱਚ ਤੁਸੀਂ ਲੈ ਸਕਦੇ ਹੋ ਟੋਫੂ, ਪਨੀਰ, ਡੇਅਰੀ ਪ੍ਰੋਡਕਟ ਅਤੇ ਜੇ ਤੁਸੀਂ ਨੋਨ ਵੈਜੀਟੇਰੀਅਨ ਫੂਡ ਖਾਂਦੇ ਹੋ, ਅੰਡਾ ਜਾਂ ਮੀਟ ਵੀ ਲੈ ਸਕਦੇ ਹੋ। ਬਾਕੀ ਦਾਲਾਂ ਵਿੱਚ ਵੀ ਹੁੰਦਾ, ਛੋਲਿਆਂ ਵਿੱਚ ਵੀ ਪ੍ਰੋਟੀਨ ਹੁੰਦਾ, ਨਟਸ ਵਿੱਚ ਵੀ ਹੁੰਦਾ।
ਕਾਰਬੋਹਾਈਡਰੇਟਸ ਦੇ ਵਿੱਚ ਤੁਸੀਂ ਰੋਟੀ, ਚੌਲ ਹੋ ਗਏ, ਪਾਸਤਾ ਹੋ ਗਿਆ, ਇਹ ਸਾਰਾ ਕੁਝ ਲੈ ਸਕਦੇ ਹੋ ਅਤੇ ਦਾਲਾਂ ਅਤੇ ਛੋਲਿਆਂ ਵਗੈਰਾ ਵਿੱਚ ਵੀ ਕਾਰਬੋਹਾਈਡਰੇਟਸ ਹੁੰਦਾ ਹੈ। ਸਬਜ਼ੀਆਂ ਅਤੇ ਫਲ ਜਿਹੜੇ ਤੁਸੀਂ ਲੈਣੇ ਆ, ਉਹ ਤੁਹਾਡੀ 50% ਜਿਹੜਾ ਹੈਗਾ ਪਲੇਟ ਦਾ ਹਿੱਸਾ ਹੋਣੇ ਚਾਹੀਦੇ ਨੇ। 25% ਪ੍ਰੋਟੀਨ ਅਤੇ 25% ਕਾਰਬੋਹਾਈਡਰੇਟਸ ਹੋਣੇ ਚਾਹੀਦੇ ਨੇ। ਇੱਕ ਚਮਚ ਤੁਹਾਡਾ ਜਿਹੜਾ ਫੈਟ ਤੁਸੀਂ ਲੈ ਸਕਦੇ ਹੋ, ਘਿਓ, ਬਟਰ ਜਾਂ ਕੋਈ ਤੇਲ ਜਿਵੇਂ ਐਕਸਟਰਾ ਵਰਜਿਨ ਓਲਿਵ ਆਇਲ ਤੁਸੀਂ ਦਾਲ ਜਾਂ ਸਬਜ਼ੀ ਵਿੱਚ ਪਾ ਸਕਦੇ ਹੋ ਅਤੇ ਨਾਲ ਕੋਈ ਡੈਰੀ ਪ੍ਰੋਡਕਟ, ਦੁੱਧ ਵਗੈਰਾ ਵੀ ਜੇ ਲੈਣਾ ਹੋਵੇ ਲੈ ਸਕਦੇ ਹੋ, ਪਰ ਇਹ ਸਾਰਾ ਕੁਝ ਤੁਸੀਂ ਮੋਡਰੇਸ਼ਨ ਵਿੱਚ ਲਓ। ਕੋਈ ਵੀ ਮੀਲ ਤੁਹਾਨੂੰ ਸਕਿੱਪ ਕਰਨ ਦੀ ਲੋੜ ਨਹੀਂ, ਖਾਣਾ ਵੀ ਛੱਡਣ ਦੀ ਲੋੜ ਨਹੀਂ, ਘੱਟ ਕਰਨ ਦੀ ਵੀ ਲੋੜ ਨਹੀਂ। ਸਾਰਾ ਕੁਛ ਪੋਰਸ਼ਨਸ ਵਿੱਚ ਲਓਗੇ ਤਾਂ ਇਹ ਬੜਾ ਹੈਲਪਫੁਲ ਹੋਏਗਾ ਤੁਹਾਡੇ weight ਘਟਾਉਣ ਲਈ। ਅਤੇ ਤੁਸੀਂ ਬ੍ਰੈਕਫਾਸਟ ਲੈ ਸਕਦੇ ਹੋ ਖਿਚੜੀ ਦਾ, ਦਲੀਆ ਜਾਂ ਪੋਰਿਜ ਬਣਾ ਸਕਦੇ ਹੋ, ਉਹਦੇ ਵਿੱਚ ਤੁਸੀਂ ਨਟਸ ਪਾ ਸਕਦੇ ਹੋ ਐਜ਼ ਏ ਪ੍ਰੋਟੀਨ ਅਤੇ ਨਾਲ ਤੁਸੀਂ ਫਰੈਸ਼ ਫਰੂਟ ਕੱਟ ਕੇ ਪਾ ਸਕਦੇ ਹੋ। ਲੰਚ ਦੇ ਵਿੱਚ ਕੋਈ ਦਾਲ ਬਣੀ ਹੈ ਜਾਂ ਦਹੀਂ ਹੈ, ਨਾਲ ਦਹੀਂ ਲੈ ਲਓ, ਨਾਲ ਤੁਸੀਂ ਸਬਜ਼ੀ ਲੈ ਲਓ, ਫੁਲਕਾ ਲੈ ਲਓ ਅਤੇ ਸੈਲਡ ਲੈ ਲਓ ਵਿੱਚ ਫਰੂਟ ਐਂਡ ਵੈਜੀਟੇਬਲਸ ਮਿਕਸ। ਇਸੇ ਤਰ੍ਹਾਂ ਰਾਤ ਦਾ ਖਾਣਾ ਤੁਸੀਂ ਥੋੜ੍ਹਾ ਜਿਹਾ ਹਲਕਾ ਰੱਖ ਲਓ, ਖਿਚੜੀ ਖਾ ਲਓ ਜਾਂ ਸੂਪ ਲੈ ਲਓ, ਨਾਲ ਸਬਜ਼ੀਆਂ ਲੈ ਲਓ ਅਤੇ ਜਾਂ ਤੁਸੀਂ ਰੋਟੀ ਵੀ ਬਣੀ ਹੈ ਤਾਂ ਰੋਟੀ, ਸਬਜ਼ੀ, ਦਾਲ ਅਤੇ ਦਹੀਂ, ਪਰ ਥੋੜ੍ਹਾ ਥੋੜ੍ਹਾ ਲੈ ਸਕਦੇ ਹੋ ਪੋਰਸ਼ਨਸ ਵਿੱਚ। ਇਹ ਹੋ ਗਏ ਤਿੰਨ ਮੀਲ ਤੁਹਾਡੇ। ਅਤੇ ਇਹਦੇ ਵਿੱਚ ਵਿੱਚ ਜੇ ਤੁਹਾਨੂੰ ਐਨਰਜੀ ਦੀ ਲੋੜ ਪੈਂਦੀ ਹੈ, ਜਿਵੇਂ ਆਪਾਂ ਚਾਹ ਪੀਂਦੇ ਹਾਂ, ਆਪਾਂ ਨੂੰ ਆਦਤ ਹੈ, ਆਪਾਂ ਚਾਹ ਦੇ ਨਾਲ ਮਿੱਠਾ ਖਾ ਲਿਆ ਜਾਂ ਕੁਛ ਖਾ ਲਿਆ, ਉਹਦੇ ਵਿੱਚ ਤੁਸੀਂ ਟਰਾਈ ਕਰੋ ਕਿ ਤੁਸੀਂ ਨਟਸ ਖਾ ਲਓ, ਡਰਾਈ ਫਰੂਟਸ ਖਾ ਲਓ ਜਾਂ ਤੁਸੀਂ ਚਾਹ ਦੇ ਨਾਲ ਛੋਲੇ ਖਾ ਸਕਦੇ ਹੋ ਭੁੱਜੇ ਹੋਏ। ਨਟਸ ਦੀ ਤਾਸੀਰ ਕਿਉਂਕਿ ਗਰਮ ਹੁੰਦੀ ਹੈ, ਬਦਾਮ ਵਗੈਰਾ, ਅਖਰੋਟ, ਕਾਜੂ, ਅਤੇ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਲਓ। ਅਗਲੇ ਦਿਨ ਸਵੇਰੇ ਤੁਸੀਂ ਉਹਨਾਂ ਨੂੰ ਪੀਲ ਕਰਕੇ ਮਾਰਨਿੰਗ ਉੱਠ ਕੇ ਆਪਣੇ ਸਨੈਕ ਲਈ ਰੈਡੀ ਕਰ ਸਕਦੇ ਹੋ, ਟੀ ਟਾਈਮ ਲਈ। ਅਤੇ ਜਾਂ ਤੁਸੀਂ ਸਨੈਕ ਟਾਈਮ ਦੇ ਵਿੱਚ ਪੂਰਾ ਇੱਕ ਫਰੂਟ ਖਾ ਲਓ ਕੋਈ ਵੀ। ਇਹ ਹੋ ਗਿਆ ਜੀ ਸਾਡੀ ਖਾਣ ਦਾ, ਸਨੈਕ ਦਾ ਟਾਈਮਿੰਗ ਸਾਰਾ। ਜੇ ਤੁਹਾਨੂੰ ਕੋਈ ਐਸਿਡਿਟੀ ਦੀ ਪ੍ਰੋਬਲਮ ਨਹੀਂ ਤਾਂ ਤੁਸੀਂ ਸਿਟਰਸ ਫਰੂਟ ਐਡ ਕਰ ਲਓਗੇ ਆਪਣੀ ਡਾਈਟ ਵਿੱਚ ਤਾਂ weight loss ਦੇ ਵਿੱਚ ਬੜੀ ਹੈਲਪ ਕਰਦੇ ਨੇ। ਉਹਨਾਂ ਦੇ ਵਿੱਚ ਜਿੱਦਾਂ ਨਿੰਬੂ ਹੋ ਗਿਆ, ਸੰਤਰਾ, ਮੌਸਮੀ ਵਗੈਰਾ ਐਡ ਕਰ ਲਓਗੇ। ਬਾਕੀ ਜੇ ਤੁਸੀਂ ਕੋਈ ਮੈਡੀਕੇਸ਼ਨ ਐਸੀ ਲੈਂਦੇ ਹੋ ਜਿਨ੍ਹਾਂ ਦੇ ਨਾਲ ਸਿਟਰਸ ਫਰੂਟ ਤੁਸੀਂ ਨਹੀਂ ਖਾ ਸਕਦੇ, ਤਾਂ ਤੁਸੀਂ ਪਹਿਲਾਂ ਉਹ ਆਪਣੀ ਮੈਡੀਕੇਸ਼ਨ ਨੂੰ ਕੰਸੀਡਰ ਜ਼ਰੂਰ ਕਰ ਲੈਣਾ।
ਸਿਟਰਸ ਫਰੂਟ ਆਪਣੀ ਡਾਈਟ ਦੇ ਵਿੱਚ ਐਡ ਕਰਨ ਤੋਂ ਪਹਿਲਾਂ। ਸੋ ਬਾਕੀ ਇਹ ਜਦੋਂ ਤੁਸੀਂ ਹੈਲਥੀ ਡਾਈਟ ਲੈਣ ਲੱਗਦੇ ਹੋ, ਇੱਕਦਮ ਤੁਸੀਂ ਚੇਂਜ ਕਰਦੇ ਹੋ, ਤਾਂ ਤੁਹਾਡਾ ਜਿਹੜਾ ਮਨ ਹੈ ਉਹ ਫੇਰ ਤੁਹਾਨੂੰ ਕ੍ਰੇਵਿੰਗ ਕਰਾਉਂਦਾ ਕਿ ਕੋਈ ਅਨਹੈਲਥੀ ਫੂਡ, ਫਰਾਈਡ ਫੂਡ, ਮਠਿਆਈਆਂ ਖਾਣ ਦੀ। ਸੋ ਆਪਣੇ ਆਪ ਨਾਲ ਥੋੜ੍ਹਾ ਜਿਹਾ ਲੀਨੀਐਂਟ ਰਹੋ। ਵੀਕ ਵਿੱਚ ਇੱਕ ਦਿਨ ਤੁਸੀਂ ਇੱਕ ਮੀਲ ਆਪਣੇ ਆਪ ਨੂੰ ਚੀਟ ਮੀਲ ਦੇ ਸਕਦੇ ਹੋ। ਮੋਡਰੇਸ਼ਨ ਵਿੱਚ ਖਾਓ ਜੋ ਤੁਹਾਡਾ ਫੇਵਰਟ ਫੂਡ ਹੈ, ਜੋ ਤੁਸੀਂ ਛੱਡਿਆ ਹੈ ਆਪਣੇ ਡਾਈਟ, ਆਪਣੇ weight loss plan ਲਈ, ਉਹ ਤੁਸੀਂ ਇੱਕ ਖਾ ਸਕਦੇ ਹੋ। ਵੀਕ ਵਿੱਚ ਇੱਕ ਦਿਨ ਰੱਖ ਲਓ ਇੱਕ ਮੀਲ ਮੋਡਰੇਸ਼ਨ ਵਿੱਚ, ਚੀਟ ਮੀਲ। ਬਾਕੀ ਇੱਕ ਹੋਰ ਤੁਸੀਂ ਟ੍ਰਿਕ ਆਪਣੇ ਆਪ ਨਾਲ ਕਰ ਸਕਦੇ ਹੋ। ਜਦੋਂ ਤੁਸੀਂ ਖਾਣਾ ਖਾ ਲਿਆ, ਸਾਨੂੰ ਆਦਤ ਹੈ ਕਿ ਡਿਨਰ ਦੇ ਬਾਅਦ ਅਸੀਂ ਕੁਝ ਹੋਰ ਖਾਂਦੇ ਹਾਂ, ਖੀਰ ਬਣਾ ਲਈ, ਸੇਵੀਆਂ ਬਣਾ ਲਈਆਂ, ਕੋਈ ਹੋਰ ਡਿਜ਼ਰਟ, ਆਈਸਕ੍ਰੀਮ। ਟਰਾਈ ਕਰੋ ਰਾਤ ਨੂੰ ਮਿੱਠਾ ਵਗੈਰਾ ਅਵੋਇਡ ਕਰੋ। ਜਦੋਂ ਤੁਸੀਂ ਡਿਨਰ ਕਰ ਲਿਆ, ਉਹ ਡਿਨਰ ਕਰਨ ਦੇ ਬਾਅਦ ਤੁਸੀਂ 15-20 ਮਿੰਟ ਜਾਂ ਅੱਧੇ ਘੰਟੇ ਬਾਅਦ ਬਰੱਸ਼ ਕਰ ਲਓ। ਜਦੋਂ ਤੁਸੀਂ ਬਰੱਸ਼ ਕਰੋਗੇ ਤਾਂ ਉਸ ਦੇ ਬਾਅਦ ਜੇ ਤੁਸੀਂ ਕੁਝ ਖਾਣ ਦੀ ਤੁਹਾਨੂੰ ਕ੍ਰੇਵਿੰਗ ਹੁੰਦੀ ਹੈ, ਤਾਂ ਤੁਸੀਂ ਸੋਚੋਗੇ ਕਿ ਮੈਂ ਆਪਣੇ ਦੰਦਾਂ ਦੀ ਹੈਲਥ ਠੀਕ ਰੱਖਣ ਲਈ ਹੁਣ ਕੁਛ ਨਹੀਂ ਖਾਣਾ। ਇਹ ਟ੍ਰਿਕ ਤਾਂ ਜ਼ਰੂਰ ਹੀ ਕੰਮ ਕਰਦਾ, ਤੁਸੀਂ ਟਰਾਈ ਕਰਕੇ ਜ਼ਰੂਰ ਦੇਖਣਾ। ਇਹਦੇ ਬਾਅਦ ਆ ਗਿਆ ਐਕਸਰਸਾਈਜ਼। 80% ਸਾਡੀ ਹੈਲਥ ਦੇ ਵਿੱਚ ਅਤੇ ਸਾਡੇ weight ਦੇ ਵਿੱਚ ਰੋਲ ਹੈਗਾ ਡਾਈਟ ਦਾ, 20% ਸਾਡਾ ਐਕਸਰਸਾਈਜ਼ ਅਤੇ ਬਾਕੀ ਫੈਕਟਰਸ ਆ ਜਾਂਦੇ ਨੇ। ਐਕਸਰਸਾਈਜ਼ ਜ਼ਰੂਰ ਕਰੋ। ਜੇ ਤੁਸੀਂ weight exercise ਕਰਦੇ ਕਰਦੇ ਨਾਲ ਹੈਲਥੀ ਡਾਈਟ ਲੈ ਕੇ ਲੂਜ਼ ਕਰੋਗੇ, ਤਾਂ ਤੁਹਾਡੇ ਜਿਹੜੇ ਮਸਲ ਹੈ ਉਹ ਵੀ ਸਟਰੋਂਗ ਹੋਣਗੇ ਅਤੇ ਤੁਹਾਡਾ ਫੈਟ ਵੀ ਬਹੁਤ ਜਲਦੀ ਘਟੇਗਾ। ਐਕਸਰਸਾਈਜ਼ ਲਈ ਤੁਸੀਂ 40 ਮਿੰਟ ਦੀ ਵਾਕ 5 ਦਿਨ ਤਾਂ ਜ਼ਰੂਰ ਹੀ ਕਰੋ, ਜੇ ਤੁਸੀਂ ਸਾਰਾ ਹਫ਼ਤਾ ਨਹੀਂ ਕਰ ਸਕਦੇ। ਨਾਲ ਤੁਸੀਂ ਸ਼ੁਰੂ ਕਰੋ ਕੋਈ ਐਸੀ ਐਕਸਰਸਾਈਜ਼ ਜਿਹਦੇ ਨਾਲ ਤੁਹਾਡਾ ਸਾਹ ਚੜ੍ਹੇ, ਤੁਹਾਡੇ ਮਸਲ ਸਟਰੋਂਗ ਹੋਣ। ਕੋਈ ਇੱਦਾਂ ਦੀ ਐਕਸਰਸਾਈਜ਼, ਜੇ ਜਿੰਮ ਜੁਆਇਨ ਕਰ ਸਕਦੇ ਹੋ ਵਧੀਆ, ਨਹੀਂ ਤਾਂ ਤੁਸੀਂ ਘਰੇ ਐਕਸਰਸਾਈਜ਼ ਇੱਦਾਂ ਦੀ ਕਰੋ ਕਿ ਤੁਹਾਡਾ ਸਾਹ ਚੜ੍ਹੇ ਅਤੇ ਉਹਦੇ ਨਾਲ ਤੁਹਾਡਾ ਫੈਟ ਬਰਨ ਹੋਵੇ, ਤੁਹਾਡੇ ਮਸਲ ਵੀ ਬਣਨ। ਸੋ ਇਹ 15 ਮਿੰਟ ਦੀ ਐਕਸਰਸਾਈਜ਼ ਤੋਂ ਸਟਾਰਟ ਕਰ ਲਓ। 3 ਕੁ ਦਿਨ ਇਹ ਕਰੋ, 3 ਤੋਂ 4 ਦਿਨ ਤੁਸੀਂ ਇਹ ਸਟਾਰਟ ਕਰੋ, 40 ਮਿੰਟ ਦੀ ਵਾਕ ਕਰ ਲਓ ਨਾਲ। ਜੇ ਤੁਹਾਡੇ ਕੋਲੇ ਇੰਨਾ ਟਾਈਮ ਹੈ ਨਹੀਂ ਕਿ ਤੁਸੀਂ ਇਹ 40 ਮਿੰਟ ਦੀ ਵਾਕ ਬਹੁਤ ਜ਼ਿਆਦਾ ਆ, ਜਾਂ ਤੁਹਾਡੇ ਲਈ 15 ਮਿੰਟ ਦੀ ਐਕਸਰਸਾਈਜ਼ ਤੁਸੀਂ ਇਕੱਠੀ ਨਹੀਂ ਕਰ ਸਕਦੇ, ਵੈਸੇ 15 ਤੋਂ ਅੱਗੇ ਵਧਾਉਣੀ ਆ ਪਰ ਇੰਨਾ ਵੀ ਤੁਸੀਂ ਅਫੋਰਡ ਨਹੀਂ ਕਰ ਸਕਦੇ, ਲਾਈਫ ਸਟਾਈਲ ਬਹੁਤ ਬਿਜ਼ੀ ਹੈ, ਤਾਂ ਤੁਸੀਂ ਐਕਸਰਸਾਈਜ਼ ਸਨੈਕਿੰਗ ਕਰ ਸਕਦੇ ਹੋ। ਉਹ ਕੀ ਹੁੰਦੀ ਹੈ ਕਿ ਆਪਣੀ ਲੰਬੀ ਟਾਈਮ ਦੀ ਐਕਸਰਸਾਈਜ਼ ਨੂੰ ਛੋਟੇ ਛੋਟੇ ਪੋਰਸ਼ਨਸ ਵਿੱਚ ਵੰਡ ਲਓ।
ਜਿੰਨਾ ਕੁ ਤੁਹਾਡੇ ਕੋਲੇ ਟਾਈਮ ਹੈ, ਓਨੀ ਕੁ ਐਕਸਰਸਾਈਜ਼ ਕਰ ਲਓ, ਬਾਕੀ ਤੁਸੀਂ ਫੇਰ ਕਰ ਲਿਓ ਜਦੋਂ ਤੁਹਾਡੇ ਕੋਲੇ ਟਾਈਮ ਹੋਇਆ। ਕਈ ਵਾਰੀ ਔਰਤਾਂ ਖਾਣਾ ਬਣਾਉਂਦੀਆਂ ਨੇ, ਸਬਜ਼ੀ ਬਣੀ ਜਾਂਦੀ ਹੈ ਅਤੇ ਬੈਠ ਜਾਂਦੀਆਂ ਨੇ। ਤੁਸੀਂ ਉਹਦੇ ਸਬਜ਼ੀ ਦੇ ਬਣਦੇ ਬਣਦੇ ਤੁਸੀਂ ਤੁਰ ਫਿਰ ਲਓ, ਕਿਚਨ ਦੇ ਵਿੱਚ ਗੇੜੇ ਕੱਢ ਲਓ, ਜਾਂ ਤੁਸੀਂ ਦੁੱਧ ਰੱਖਿਆ ਉਬਲਣ ਲਈ ਜਾਂ ਚਾਹ ਬਣ ਰਹੀ ਹੈ ਤਾਂ ਤੁਸੀਂ ਉਹਦੇ ਦੌਰਾਨ ਆਪਣੀ ਐਕਸਰਸਾਈਜ਼ ਕਰ ਲਓ ਜਾਂ ਆਪਣੇ ਕਿਚਨ ਦੇ ਵਿੱਚ ਹੀ ਗੇੜੇ ਕੱਢ ਲਓ। ਇਹ ਹੋ ਗਿਆ, ਇੱਦਾਂ ਤੁਸੀਂ ਸਨੈਕਿੰਗ ਕਰ ਸਕਦੇ ਹੋ ਐਕਸਰਸਾਈਜ਼ ਦੀ। ਬਾਕੀ ਜਦੋਂ ਤੁਸੀਂ ਰਾਤ ਨੂੰ ਖਾਣਾ ਖਾ ਕੇ ਟੀਵੀ ਵਗੈਰਾ ਦੇਖਦੇ ਹੋ ਤਾਂ ਬੈਠ ਕੇ ਨਾ ਦੇਖੋ, ਖਾਣਾ ਖਾ ਕੇ 15 ਕੁ ਮਿੰਟ ਦੀ ਵਾਕ ਕਰ ਲਓ। ਟੀਵੀ ਦੇਖਦੇ ਦੇਖਦੇ ਨਾਲੇ ਟੀਵੀ ਦੇਖਿਆ ਜਾਂਦਾ, ਨਾਲੇ ਤੁਸੀਂ ਉੱਥੇ ਤੁਰਦੇ ਫਿਰਦੇ ਤੁਹਾਡੀ ਐਕਸਰਸਾਈਜ਼ ਹੋ ਜਾਂਦੀ ਹੈ, ਵਾਕ ਕਰ ਲਓ ਹੌਲੀ ਹੌਲੀ। ਇੱਦਾਂ ਤੁਸੀਂ ਆਪਣੀ ਐਕਸਰਸਾਈਜ਼ ਨੂੰ ਛੋਟੇ ਛੋਟੇ ਦੇ ਪੋਰਸ਼ਨਸ ਦੇ ਵਿੱਚ ਵੰਡ ਸਕਦੇ ਹੋ, ਜਿਹਨੂੰ ਸਨੈਕਿੰਗ ਐਕਸਰਸਾਈਜ਼ ਕਹਿੰਦੇ ਨੇ। ਪਰ ਐਕਸਰਸਾਈਜ਼ ਬਹੁਤ ਜ਼ਰੂਰੀ ਹੈ weight loss ਲਈ। ਹੈਲਥ ਅਤੇ ਹੈਲਥੀ ਡਾਈਟ ਅਤੇ ਐਕਸਰਸਾਈਜ਼ ਦੋਨੋਂ ਚੀਜ਼ਾਂ ਪੂਰਾ ਕੰਮ ਕਰਦੀਆਂ ਨੇ। ਨਾਲ ਦੀ ਨਾਲ ਤੁਸੀਂ ਜਦੋਂ ਜਲਦੀ ਉੱਠੋਗੇ ਤਾਂ ਆਪਣੇ ਲਈ ਜਿਹੜਾ ਘੰਟਾ ਇੱਕ ਐਕਸਟਰਾ ਕੱਢਦੇ ਹੋ, ਉਹਦੇ ਵਿੱਚ ਤੁਸੀਂ ਆਪਣੀ ਐਕਸਰਸਾਈਜ਼ ਵੀ ਫਿੱਟ ਕਰ ਸਕਦੇ ਹੋ ਮੀਲ ਪਲੈਨਿੰਗ ਦੇ ਨਾਲ ਨਾਲ। ਅਤੇ ਤੁਸੀਂ ਕਈ ਵਾਰੀ ਇੱਦਾਂ ਹੁੰਦਾ ਕਿ ਸਾਡਾ ਜਿਹੜਾ ਪਲੈਨ ਚੱਲ ਰਿਹਾ ਹੁੰਦਾ weight loss journey ਦਾ, ਉਹਦੇ ਵਿੱਚ ਤੁਸੀਂ ਸਲਿੱਪ ਹੋ ਜਾਂਦੇ ਹੋ। ਕਈ ਵਾਰੀ ਤੁਸੀਂ ਅਨਹੈਲਥੀ ਮੀਲ ਲੈਣ ਲੱਗ ਜਾਂਦੇ ਹੋ ਜਾਂ ਓਵਰ ਈਟਿੰਗ ਕਰਨ ਲੱਗ ਜਾਂਦੇ ਹੋ, ਜਾਂ ਤੁਹਾਡੇ ਤੋਂ ਕਈ ਦਿਨ ਐਕਸਰਸਾਈਜ਼ ਨਹੀਂ ਹੁੰਦੀ, ਸਕਿੱਪ ਹੋ ਜਾਂਦੀ ਆ। ਘਬਰਾਉਣ ਦੀ ਗੱਲ ਨਹੀਂ, ਉੱਥੇ ਤੁਸੀਂ ਆਪਣੇ ਆਪ ਨੂੰ ਸਜ਼ਾ ਨਹੀਂ ਦੇਣੀ ਕਿ ਇੰਨੇ ਦਿਨ ਮੈਂ ਅਨਹੈਲਥੀ ਖਾ ਲਿਆ, ਹੁਣ ਮੈਂ ਇੰਨੇ ਦਿਨ ਆਹ ਮੀਲ ਸਕਿੱਪ ਕਰਨਾ ਜਾਂ ਘੱਟ ਡਾਈਟ ਲੈਣੀ ਆ ਜਾਂ ਜ਼ਿਆਦਾ ਐਕਸਟਰਾ ਐਕਸਰਸਾਈਜ਼ ਆਪਣੇ ਆਪ ਨੂੰ ਸਜ਼ਾ ਦੇਣ ਲਈ ਕਰਨੀ ਆ ਕਿ ਮੈਂ ਹੁਣ ਛੇਤੀ ਹੋਰ ਉਸੇ weight 'ਤੇ ਵਾਪਸ ਪਹੁੰਚ ਸਕਾਂ। ਇੱਦਾਂ ਨਹੀਂ ਕਰਨਾ ਤੁਸੀਂ। ਗੱਡੀ ਟਰੈਕ ਤੋਂ ਲਹਿ ਜਾਂਦੀ ਹੁੰਦੀ ਆ, ਫਿਰ ਕੀ ਆ, ਇਹ ਲਾਈਫ ਆ, ਵਾਪਸ ਫੇਰ ਟਰੈਕ 'ਤੇ ਲਿਆਓ, ਫੇਰ ਉੱਥੋਂ ਹੀ ਸ਼ੁਰੂ ਕਰ ਲਓ। ਤੋ ਇਹ ਤਾਂ ਹੀ ਮੈਂ ਕਿਹਾ ਕਿ ਜਿਹੜੀ ਲਾਈਫ ਸਟਾਈਲ ਚੇਂਜ ਕਰਨਾ ਸਪ੍ਰਿੰਟ ਨਹੀਂ, ਮੈਰਾਥਨ ਹੈ। ਹੌਸਲਾ ਰੱਖ ਕੇ ਤੁਹਾਨੂੰ ਹੌਲੀ ਹੌਲੀ ਦੌੜਨਾ ਪੈਣਾ। ਬਾਕੀ ਤੁਸੀਂ ਇਹ ਸਾਰਾ ਕੁਛ ਹੋ ਗਿਆ, ਐਕਸਰਸਾਈਜ਼ ਹੋ ਗਈ, ਡਾਈਟ ਹੋ ਗਈ, ਅਨਹੈਲਥੀ ਈਟਿੰਗ ਹੈਬਿਟਸ ਅਵੋਇਡ ਕਰੋ, ਓਵਰ ਈਟਿੰਗ ਅਵੋਇਡ ਕਰੋ, 80% ਰੂਲ ਫੋਲੋ ਕਰੋ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖ ਕੇ ਜੇ ਤੁਸੀਂ ਇੱਕ weight loss journey 'ਤੇ ਚੱਲੋਗੇ ਤਾਂ ਤੁਸੀਂ ਜ਼ਰੂਰ ਹੀ ਸਫਲ ਹੋਵੋਗੇ ਅਤੇ ਵਿਦਆਊਟ ਐਨੀ ਸ਼ੋਰਟਕਟਸ।
Weight loss journey ਲਈ ਤੁਹਾਨੂੰ ਜੇ ਮੇਰੇ ਇਹ ਵਿਚਾਰ ਤੇ ਆਈਡੀਆ, ਸੁਝਾਅ ਜਾਂ ਪਲਾਨ ਜੋ ਮੈਂ ਤੁਹਾਨੂੰ ਬਣਾ ਕੇ ਦਿੱਤਾ ਹੈ ਤੁਹਾਨੂੰ ਪਸੰਦ ਆਇਆ ਹੋਵੇ, ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਐਂਡ ਤੱਕ ਵਾਚ ਕਰਨ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ।